ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵੇਰ ਬਹੁਤ ਜ਼ਿਆਦਾ ਗਰਮੀ ਸੀ ਤੇ ਬੱਚਿਆਂ ਲਈ ਬਣਾ ਰਹੇ ਸੀ ਆਪਾਂ ਸ਼ਿਕੰਜਵੀ, ਤੇ ਫਿਰ ਬੱਚਿਆਂ ਨੇ ਡਿਮਾਂਡ ਕੀਤੀ ਕਿ ਅੱਜ ਕੋਈ ਵਧੀਆ ਸਬਜ਼ੀ ਬਣਾਈਏ। ਤਾਂ ਆਪਾਂ ਸੋਚਿਆ ਕਿ ਮਟਰ ਆਪਣੇ ਕੋਲੇ ਘਰ ਪਏ ਆ ਤੇ ਚਲੋ ਪਨੀਰ ਮੰਗਵਾ ਕੇ ਆਪਾਂ ਅੱਜ ਮਟਰ ਪਨੀਰ ਹੀ ਤਿਆਰ ਕਰਦੇ ਹਾਂ। ਪਰ ਗਰਮੀ ਜ਼ਿਆਦਾ ਹੋਣ ਕਰਕੇ ਆਪਾਂ ਜ਼ਿਆਦਾ ਲੰਬਾ ਤਰੀਕਾ ਨਹੀਂ ਅਪਣਾਇਆ। ਅੱਜ ਆਪਾਂ ਬਹੁਤ ਹੀ ਵਧੀਆ ਸਿੰਪਲ ਤੇ ਸਾਦੇ ਤਰੀਕੇ ਨਾਲ ਮਟਰ ਪਨੀਰ ਦੀ ਸਬਜ਼ੀ ਤਿਆਰ ਕਰਾਂਗੇ ਤੇ ਜਿਹਦਾ ਟੇਸਟ ਬਹੁਤ ਲਾਜਵਾਬ ਹੁੰਦਾ ਹੈਗਾ ਤੇ ਜਿਹੜੀ ਦਸ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੀ ਹੈਗੀ। ਤੇ ਉਹਦੇ ਲਈ ਇਹ ਤੁਸ ਆਪਾਂ ਇਹ ਸਾਰਾ ਸਮਾਨ ਹੈ ਜਿਹੜਾ ਉਹ ਕੱਟ ਲਾਂਗੇ। ਜਦ ਕਦੇ ਘਰ ਵਿੱਚ ਵੀ ਆਪਣੇ ਮਹਿਮਾਨ ਆ ਜਾਂਦੇ ਤਾਂ ਆਪਾਂ ਨੂੰ ਇੱਕਦਮ ਸਬਜ਼ੀ ਬਣਾਉਣੀ ਪੈਂਦੀ ਹੈ ਜਲਦੀ ਜਲਦੀ, ਤਾਂ ਇਹ ਸਭ ਤੋਂ ਬੈਸਟ ਤਰੀਕਾ ਤੇ ਇਹਦੇ ਵਿੱਚ ਕਮੀ ਵੀ ਕੋਈ ਨਹੀਂ ਰਹਿੰਦੀ ਤੇ ਪਰ ਬਣਦਾ ਵੀ ਇਹ ਮਿੰਟਾਂ ਦੇ ਵਿੱਚ ਹੈ। ਇਹਦੇ ਲਈ ਆਪਾਂ ਚਾਰ ਤੋਂ ਪੰਜ ਪਿਆਜ਼ ਲਏ ਹੈ ਜੀ ਤੇ ਅੱਠ ਦਸ ਕਲੀਆਂ ਲਸਣ ਦੀਆਂ, ਫਿਰ ਅਦਰਕ ਲਿਆ ਤੇ ਪੰਜ ਛੇ ਆਪਾਂ ਹਰੀਆਂ ਮਿਰਚਾਂ ਤੇ ਦੋ ਆਪਾਂ ਵੱਡੇ ਟਮਾਟਰ ਲਏ ਹੈ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇਕੱਠਾ ਹੀ ਇੱਕੋ ਵਾਰੀ ਗ੍ਰਾਈਂਡ ਕਰ ਲਾਂਗੇ, ਅਲੱਗ-ਅਲੱਗ ਆਪਾਂ ਇਹਦੇ ਵਿੱਚ ਨਹੀਂ ਕਰਾਂਗੇ ਕਿਉਂਕਿ ਆਪਾਂ ਇਹ ਜਲਦੀ ਵਿੱਚ ਤਿਆਰ ਕਰ ਰਹੇ ਹੈਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਪਾਣੀ ਤੇ ਫਿਰ ਇਹਨੂੰ ਆਪਾਂ ਕਰਾਂਗੇ ਜੀ ਗ੍ਰਾਈਂਡ। ਤੇ ਇੱਕ ਵਾਰੀ ਜਦੋਂ ਤੁਸੀਂ ਸਬਜ਼ੀ ਬਣਾ ਲਈ ਤੁਹਾਨੂੰ ਇਹਦੀ ਆਦਤ ਪੈ ਜੂਗੀ ਕਿਉਂਕਿ ਇਹ ਮਿੰਟਾਂ ਵਿੱਚ ਬਣਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਫਿਰ ਆਪਾਂ ਇੱਕ ਕੜਛੀ ਪਾਵਾਂਗੇ ਜੀ ਸਰ੍ਹੋਂ ਦੇ ਤੇਲ ਦੀ, ਆਪਾਂ ਛੋਟੀ ਕੜਛੀ ਤੇਲ ਦੀ ਲਈ ਹੈ। ਇਹਦੇ ਵਿੱਚ ਆਪਾਂ ਇਲਾਇਚੀ ਪਾਈ ਹੈ ਜੀ, ਤੇਜ਼ ਪੱਤਾ ਤੇ ਦਾਲਚੀਨੀ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਇਹ ਸਾਰਾ ਮਸਾਲਾ ਗ੍ਰਾਈਂਡ ਕੀਤਾ ਸੀ ਉਹਨੂੰ ਇਹਦੇ ਵਿੱਚ ਪਾ ਦਾਂਗੇ ਤੇ ਹਲਕਾ ਹਲਕਾ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਲਾਲ ਮਿਰਚ, ਤੁਸੀਂ ਇੱਕ ਜਾਂ ਦੋ ਇਹਦੇ ਵਿੱਚ ਸਿੱਟ ਸਕਦੇ ਹੋ, ਚਾਹੇ ਤੁਸੀਂ ਇਹਨੂੰ ਪਹਿਲਾਂ ਵੀ ਭੁੰਨ ਸਕਦੇ ਹੋ ਤਾਂ ਵੀ ਕੋਈ ਗੱਲ ਨਹੀਂ, ਪਰ ਇਸ ਤਰੀਕੇ ਨਾਲ ਵੀ ਇਹਦਾ ਕਲਰ ਜਿਹੜਾ ਸਬਜ਼ੀ ਦਾ ਵਧੀਆ ਆਊਗਾ। ਫਿਰ ਆਪਾਂ ਇਹਦੇ ਵਿੱਚ ਪਾਇਆ ਨਮਕ, ਉਹ ਤੁਸੀਂ ਸਵਾਦ ਅਨੁਸਾਰ ਲੈਣਾ। ਅੱਧਾ ਚਮਚ ਆਪਾਂ ਹਲਦੀ ਦਾ ਲਿਆ ਜੀ। ਫਿਰ ਇਹਦੇ ਵਿੱਚ ਆਪਾਂ ਲਈ ਹੈ ਦੇਗੀ ਮਿਰਚ, ਰੰਗ ਵਾਲੀ ਮਿਰਚ। ਉਸ ਤੋਂ ਬਾਅਦ ਆਪਾਂ ਸਿੰਪਲ ਮਿਰਚ ਵੀ ਥੋੜ੍ਹੀ ਜਿਹੀ ਪਾਈ ਹੈਗੀ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਧਨੀਆ ਪਾਊਡਰ ਥੋੜ੍ਹਾ ਜਿਹਾ। ਫਿਰ ਆਪਾਂ ਕਿੰਗ ਮਸਾਲਾ, ਸਿੰਪਲ ਮਸਾਲਾ, ਇਹ ਸਾਰੇ ਤਰ੍ਹਾਂ ਦੇ ਆਪਾਂ ਮਸਾਲੇ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਲੈਣੇ ਹੈਗੇ। ਇਹਨਾਂ ਨੂੰ ਪਾ ਕੇ ਆਪਾਂ ਮਿਕਸ ਕਰ ਦਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਇਆ ਜੀ ਬਟਰ, ਉਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਸਕਦੇ ਹੋ। ਦੋ ਚਮਚ ਤੁਸੀਂ ਇਹਦੇ ਵਿੱਚ ਇੱਥੇ ਦੇਸੀ ਘਿਓ ਦੇ ਪਾ ਦੇਣੇ ਹੈਗੇ। ਉਸ ਤੋਂ ਬਾਅਦ ਆਪਾਂ ਕੱਟਾਂਗੇ ਜੀ ਸਭ ਤੋਂ ਪਹਿਲਾਂ ਪਨੀਰ। ਉਹ ਜਿਹੇ ਜਿਹਾ ਤੁਹਾਨੂੰ ਪਸੰਦ ਹੈ ਤੁਸੀਂ ਉਹੇ ਜਿਹੀ ਸ਼ੇਪ 'ਚ ਇਹਨੂੰ ਕੱਟ ਲੈਣਾ ਹੈਗਾ।
ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਆਪਣਾ ਦੂਸਰੇ ਪਾਸੇ ਜਿਹੜਾ ਮਸਾਲਾ ਹੈਗਾ ਉਹ ਭੁੰਨ ਰਿਹਾ ਹੈਗਾ। ਜਦੋਂ ਇਹ ਪਨੀਰ ਤੁਸੀਂ ਬਣਾਇਆ ਤਾਂ ਬਹੁਤ ਹੀ ਜ਼ਿਆਦਾ ਇਹਦਾ ਟੇਸਟ ਆਊਗਾ ਤੇ ਤੁਹਾਨੂੰ ਨਾਲੇ ਇਹ ਬਣਾ ਕੇ ਲੱਗੂਗਾ ਕਿ ਝਟਪਟ ਮਿੰਟਾਂ ਵਿੱਚ ਐਡੀ ਵਧੀਆ ਸਬਜ਼ੀ ਤਿਆਰ ਹੋ ਗਈ, ਬਹੁਤ ਹੀ ਸਿੰਪਲ ਤਰੀਕੇ ਦੇ ਨਾਲ। ਉਸ ਤੋਂ ਬਾਅਦ ਆਪਣਾ ਹੋ ਗਿਆ ਜੀ ਮਸਾਲਾ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਕੱਲਾ ਪਨੀਰ ਪਾਵਾਂਗੇ। ਪਨੀਰ ਪਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਤੁਸੀਂ ਇੱਕ ਛੋਟਾ ਗਲਾਸ ਪਾਣੀ ਦਾ ਪਾ ਦੇਣਾ ਹੈਗਾ, ਜ਼ਿਆਦਾ ਪਾਣੀ ਆਪਾਂ ਇਹਦੇ ਵਿੱਚ ਨਹੀਂ ਪਾਵਾਂਗੇ। ਉਸ ਤੋਂ ਬਾਅਦ ਆਪਾਂ ਜੀ ਇਹਨੂੰ ਕੁੱਕਰ ਨੂੰ ਕਰਾਂਗੇ ਬੰਦ, ਕਿਉਂਕਿ ਜ਼ਿਆਦਾਤਰ ਸਬਜ਼ੀਆਂ ਆਪਾਂ ਕੁੱਕਰ ਵਿੱਚ ਹੀ ਬਣਾਉਣੇ ਹੈਗੇ ਜਦੋਂ ਕੋਈ ਆ ਜੇ ਜਲਦੀ ਜਲਦੀ ਵਿੱਚ, ਇਸ ਲਈ ਇਹ ਅੱਜ ਦੀ ਸਬਜ਼ੀ ਆਪਾਂ ਕੁੱਕਰ ਵਿੱਚ ਹੀ ਬਣਾ ਰਹੇ ਹੈਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਕਰ ਦਾਂਗੇ ਜੀ ਬੰਦ ਤੇ ਇਹਦੀਆਂ ਆਪਾਂ ਇੱਥੋਂ ਚਾਰ ਤੋਂ ਪੰਜ ਵਿਸਲਾਂ ਲਗਾ ਲਾਂਗੇ। ਪਨੀਰ ਆਪਣਾ ਪੈਕਟ ਵਾਲਾ ਨਹੀਂ ਸੀਗਾ, ਆਪਾਂ ਸਿੰਪਲ ਪਨੀਰ ਲੈ ਕੇ ਆਏ ਸੀ। ਤੇ ਉਸ ਤੋਂ ਬਾਅਦ ਇਹਨੂੰ ਜਦੋਂ ਤੁਸੀਂ ਵਿਸਲਾਂ ਲਗਾਓਗੇ ਤਾਂ ਇਹ ਬਹੁਤ ਜ਼ਿਆਦਾ ਸੌਫਟ ਹੋ ਜਾਊਗਾ ਤੇ ਨਾਲ ਹੀ ਇਹਦਾ ਜਿਹੜਾ ਕਲਰ ਹੈ ਇੱਥੇ ਸਬਜ਼ੀ ਬਹੁਤ ਜ਼ਿਆਦਾ ਦੇਊਗੀ। ਮਟਰ ਤੁਸੀਂ ਪਹਿਲਾਂ ਇਹਦੇ ਨਾਲ ਹੀ ਵਿੱਚ ਨਹੀਂ ਪਾਉਣੇ। ਉਸ ਤੋਂ ਬਾਅਦ ਤੁਸੀਂ ਇਹਦੀ ਵਿਸਲ ਚੋਂ ਹਵਾ ਵਗੈਰਾ ਪਹਿਲਾਂ ਬਿਲਕੁਲ ਨਹੀਂ ਕੱਢਣੀ, ਜਦੋਂ ਇਹ ਆਪਣੇ ਆਪ ਹੀ ਹੋ ਜੂ ਤਾਂ ਤੁਸੀਂ ਇਹਨੂੰ ਖੋਲ੍ਹਣਾ। ਤਾਂ ਉਸ ਤੋਂ ਬਾਅਦ ਦੇਖੋ ਜੀ ਇਹ ਪਨੀਰ ਹੈ ਜਿਹੜਾ ਤਿਆਰ ਹੋ ਗਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਮਟਰ ਆਪਣੇ ਘਰ ਵਿੱਚ ਸਟੋਰ ਕੀਤੇ ਹੋਏ ਸੀ, ਇਸ ਕਰਕੇ ਸਟੋਰ ਕੀਤੇ ਮਟਰ ਹੈ ਜਿਹੜੇ ਥੋੜ੍ਹੇ ਜਿਹੇ ਪਹਿਲਾਂ ਹੀ ਬਣ ਜਾਂਦੇ ਆ ਤੇ ਇਸ ਲਈ ਆਪਾਂ ਇਹਦੀਆਂ ਹੁਣ ਜ਼ਿਆਦਾ ਵਿਸਲਾਂ ਨਹੀਂ ਲਵਾਵਾਂਗੇ। ਪਰ ਜੇ ਤੁਸੀਂ ਮਟਰ ਐਸੇ ਟਾਈਮ ਹੀ ਬਾਜ਼ਾਰ ਚੋਂ ਲੈ ਕੇ ਆਏ ਹੋ ਤਾਂ ਉਹਦੀਆਂ ਵਿਸਲਾਂ ਜ਼ਿਆਦਾ ਲੱਗਣਗੀਆਂ, ਕਿਉਂਕਿ ਉਹ ਸੀਜ਼ਨ ਮੁਤਾਬਕ ਨਹੀਂ ਹੁੰਦੇ ਤੇ ਥੋੜ੍ਹੇ ਜਿਹੇ ਸਖਤ ਹੁੰਦੇ ਆ। ਆਪਾਂ ਇੱਥੇ ਸਿਰਫ ਦੋ ਹੀ ਵਿਸਲਾਂ ਲਗਾਈਆਂ ਤੇ ਸਬਜ਼ੀ ਜਿਹੜੀ ਬਿਲਕੁਲ ਆਪਣੀ ਬਣ ਕੇ ਹੁਣ ਤਿਆਰ ਹੋ ਗਈ। ਤੇ ਤੁਸੀਂ ਸਬਜ਼ੀ ਦਾ ਕਲਰ ਦੇਖੋ ਤੇ ਇਹਦੇ ਵਿੱਚ ਕੋਈ ਕਮੀ ਨਹੀਂ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਹੈ, ਤੁਹਾਨੂੰ ਬਹੁਤ ਪਸੰਦ ਆਊਗੀ ਤੇ ਤੁਹਾਡੇ ਬੱਚਿਆਂ ਨੂੰ ਵੀ। ਝਟਪਟ ਵਾਲਾ ਇਹ ਕੰਮ ਹੈ। ਜਦੋਂ ਵੀ ਆਪਣੇ ਕੋਈ ਘਰੇ ਮਹਿਮਾਨ ਆਉਂਦਾ ਤਾਂ ਜਾਂ ਬੱਚਿਆਂ ਨੂੰ ਕੁਛ ਸਪੈਸ਼ਲ ਚਾਹੀਦਾ, ਹੁਣ ਛੁੱਟੀਆਂ ਵਿੱਚ ਇਹੀ ਕੁਛ ਚੱਲਦਾ ਹੈਗਾ, ਤਾਂ ਇਹ ਮਿੰਟਾਂ ਵਿੱਚ ਆਪਾਂ ਤਿਆਰ ਹੋ ਜਾਂਦੇ, ਨਾਲੇ ਜ਼ਿਆਦਾ ਦੇਰ ਤੱਕ ਆਪਾਂ ਨੂੰ ਵੀ ਕਿਚਨ ਦੇ ਵਿੱਚ ਖੜ੍ਹਨਾ ਨਹੀਂ ਪੈਂਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੇਥੀ। ਤੁਸੀਂ ਧਨੀਆ ਹਰਾ ਪਾ ਸਕਦੇ ਹੋ, ਜੋ ਵੀ ਤੁਹਾਨੂੰ ਚੀਜ਼ ਪਸੰਦ ਹੈ ਇਹਦੇ ਉੱਪਰ ਤੁਸੀਂ ਪਾ ਸਕਦੇ ਹੋ, ਪਰ ਆਪਾਂ ਪਾਵਾਂਗੇ ਮੇਥੀ ਤੇ ਇਹਦੇ ਨਾਲ ਸਬਜ਼ੀ ਦੀ ਜਿਹੜੀ ਖੁਸ਼ਬੂ ਹੈ ਉਹ ਦੂਰ ਤੱਕ ਆ ਰਹੀ ਹੈਗੀ ਤੇ ਬਹੁਤ ਵਧੀਆ ਸਬਜ਼ੀ ਇਹ ਬਣ ਕੇ ਤਿਆਰ ਹੋ ਗਈ। ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਬਣਾਈ ਇਹ ਝਟਪਟ ਵਾਲੀ ਸਬਜ਼ੀ ਜਿਹੜੀ ਮਿੰਟਾਂ 'ਚ ਤਿਆਰ ਹੋਈ। ਤੇ ਤੁਹਾਨੂੰ ਸਬਜ਼ੀ ਇਹ ਕਿਹੋ ਜਿਹੀ ਲੱਗੀ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਜਿਹੜੇ ਬਣਾਉਂਦੇ ਆ ਉਹਨਾਂ ਨੂੰ ਪਤਾ, ਜਿਨ੍ਹਾਂ ਨੇ ਕਦੇ ਨਹੀਂ ਬਣਾਈ, ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਇਸ ਸਬਜ਼ੀ ਨੂੰ ਟਰਾਈ ਜ਼ਰੂਰ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ ਤੇ ਬਹੁਤ ਜਲਦੀ ਦੇ ਵਿੱਚ ਬਹੁਤ ਵਧੀਆ ਡਿਸ਼ ਤਿਆਰ ਹੁੰਦੀ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।